Waheguru ji ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ। ਖਾਲਸਾ ਜੀ, ਅਸੀਂ ਅੱਜ ਜੋ ਵੀ ਕਥਾ ਤੁਹਾਡੇ ਨਾਲ ਸਾਂਝੀ ਕਰਾਂਗੇ ਖਾਲਸਾ ਜੀ, ਉਹ ਹੱਡ ਬੀਤੀ ਸਾਡੀ ਅੱਖੀਂ ਦੇਖੀ ਹੈ। ਕਈ ਤਾਂ ਵੀਰ ਭੈਣ ਆਪਣੀ ਸੁਣਾਉਂਦੇ ਹਨ, ਪਰ ਅਸੀਂ ਆਹ ਅੱਖੀਂ ਦੇਖੀ ਹੈ। ਖਾਲਸਾ ਜੀ, ਬੰਦੇ ਦੇ ਉੱਤੇ ਨਾ ਦੁੱਖ ਅਤੇ ਸੁੱਖ ਇੱਕ ਧੁੱਪ ਅਤੇ ਛਾਂ ਦੀ ਤਰ੍ਹਾਂ ਹੁੰਦਾ ਹੈ। ਇਹ ਨਹੀਂ ਹੁੰਦਾ ਵੀ ਜੇ ਕਿਸੇ 'ਤੇ ਦੁੱਖ ਹੀ ਆ ਗਏ ਹਨ ਤਾਂ ਉਹਦੀ ਜ਼ਿੰਦਗੀ ਪੂਰੀ ਜ਼ਿੰਦਗੀ ਹੀ ਦੁਖੀ ਰਹਿਣਾ ਹੈ ਉਹਨੇ, ਇੱਦਾਂ ਦਾ ਕੁਝ ਵੀ ਨਹੀਂ ਹੁੰਦਾ। ਅਤੇ ਜੇ ਕਿਸੇ 'ਤੇ ਸੁੱਖ ਆ ਗਏ ਹਨ, ਇਹ ਵੀ ਨਹੀਂ ਹੈ ਵੀ ਉਹਨੇ ਪੂਰੀ ਉਮਰ ਸੁਖੀ ਹੀ ਰਹਿਣਾ ਹੈ, ਇੱਦਾਂ ਨਹੀਂ ਹੁੰਦਾ ਖਾਲਸਾ ਜੀ। ਅਤੇ ਪਰ ਅੱਜ ਕੱਲ੍ਹ ਜੋ ਹੈ ਨਾ ਵੀ ਜਿਹੜਾ ਬੰਦਾ ਕਹਿੰਦਾ ਹੈ ਕਿ ਮੈਂ ਸੁਖੀ ਹਾਂ, ਉਹਨੂੰ ਇਹੀ ਲੱਗਦਾ ਹੈ ਕਿ ਮੈਂ ਸੁਖੀ ਹਾਂ ਅਤੇ ਹੁਣ ਮੇਰੇ 'ਤੇ ਕਦੇ ਦੁੱਖ ਨਹੀਂ ਆ ਸਕਦਾ। ਅਤੇ ਜਿਹੜਾ ਹੁੰਦਾ ਹੈ ਦੁਖੀ ਬੰਦਾ, ਉਹ ਕਹਿੰਦਾ ਹੈ ਮੈਂ ਦੁਖੀ ਹਾਂ, ਪਤਾ ਨਹੀਂ ਸਾਡੇ ਰੰਗ ਸਾਡੇ ਰੱਬ ਨੇ ਆਹ ਕਦੋਂ ਬਦਲਣੇ ਹਨ ਲੇਖ ਜਾਂ ਕਰਮ, ਕਿ ਸਾਨੂੰ ਦੁੱਖਾਂ 'ਚੋਂ ਕਦੋਂ ਕੱਢਣਾ ਹੈ। ਦੇਖੋ, ਆਮ ਜੀਵਨ ਦੇ ਵਿੱਚ ਅਸੀਂ ਦੇਖਦੇ ਹੀ ਹਾਂ ਕਿ ਜਦੋਂ ਸਾਡੀ ਜ਼ਿੰਦਗੀ ਵਿੱਚ ਖੁਸ਼ੀਆਂ ਆਉਂਦੀਆਂ ਨੇ, ਅਸੀਂ ਰੱਬ ਨੂੰ, ਉਸ ਸੱਚੇ ਪਾਤਸ਼ਾਹ ਨੂੰ ਮਨੋਂ ਵਿਸਾਰ ਦਿੰਦੇ ਹਾਂ। ਪਰ ਹਾਂ, ਜਦੋਂ ਕਦੀ ਸਾਡੇ 'ਤੇ ਕੋਈ ਗਮ ਆਉਂਦਾ ਹੈ, ਫਿਰ ਅਸੀਂ ਕੋਈ ਇਹੋ ਜਿਹਾ ਦਰ ਨਹੀਂ ਛੱਡਦੇ ਵੀ ਜਿੱਥੋਂ ਅਸੀਂ ਪੱਲਾ ਨਾ ਅੱਡੀਏ, ਵੀ ਜਿੱਥੇ ਅਸੀਂ ਅਰਦਾਸ ਨਾ ਕੀਤੀ ਹੋਵੇ ਵੀ ਹੇ Waheguru, ਵੀ ਸਾਨੂੰ ਤੂੰ ਸਾਡੇ ਉੱਤੇ ਮਿਹਰ ਕਰ, ਸਾਡੇ ਉੱਤੇ ਕਿਰਪਾ ਕਰ। ਅਤੇ ਇਸੇ ਤਰ੍ਹਾਂ ਖਾਲਸਾ ਜੀ, Waheguru ਨਾ ਸਭ ਦੇ ਕਰਮ ਲੇਖ ਸਭ ਕੁਛ ਬਦਲਦੇ ਹਨ, ਕਿਉਂਕਿ ਇਹ ਸਭ ਕੁਛ ਬਦਲਣਾ ਉਹਨਾਂ ਦੇ ਹੱਥ ਵਿੱਚ ਹੈ। ਬੰਦਾ ਬਹੁਤ ਕੋਸ਼ਿਸ਼ ਕਰਦਾ ਹੈ ਕਿ ਮੈਂ ਬਹੁਤ ਅਮੀਰ ਹੋ ਜਾਂ, ਮੈਂ ਦੁਨੀਆ ਖਰੀਦ ਲਵਾਂ, ਪਰ ਖਾਲਸਾ ਜੀ, ਦੁਨੀਆ ਖਰੀਦ ਕੇ ਬਹੁਤ ਤਗੜਾ ਅਤੇ ਦੋ ਕਿੰਨੇ ਰਾਜੇ ਉਹਨੇ ਸਿਕੰਦਰ ਨੇ ਪ੍ਰਾਪਤ ਕਰ ਲਏ ਸੀ। ਇੱਥੋਂ ਤੱਕ ਕਿ ਮਰੇ ਹੋਏ ਮੁਰਦਿਆਂ ਦੇ ਮੂੰਹ ਦੇ ਵਿੱਚੋਂ ਵੀ ਇੱਕ ਸਿੱਕਾ ਜੋ ਮੂੰਹ ਦੇ ਵਿੱਚ ਪਾ ਕੇ ਉਹ ਦੱਬ ਦਿੰਦੇ ਸੀ, ਉਹ ਸਿੱਕਾ ਵੀ ਨਾ ਉਸਨੇ ਕਢਾ ਲਿਆ ਸੀ। ਵੇਖੋ ਕਿੰਨੀ ਮਾਇਆ ਦੀ ਤਮਾ ਲੱਗੀ ਹੋਈ ਸੀ ਕਿ ਇਹ ਤਾਂ ਪਤਾ ਹੀ ਨਹੀਂ ਸੀ ਕਿ ਜਦੋਂ ਮੇਰਾ ਟਾਈਮ ਆਏਗਾ, ਪਤਾ ਨਹੀਂ ਮੇਰੇ ਨਾਲ ਕੁਝ ਜਾਏਗਾ ਵੀ ਕਿ ਨਹੀਂ, ਜਾਂ ਮੇਰੇ ਨਾਲ ਕੁਝ ਰੁਪਈਆ, ਇੱਕ ਕਿਣਕਾ, ਇੱਕ ਕੁਝ ਵੀ ਨਹੀਂ ਜਾਏਗਾ। ਦੇਖੋ, ਪਰ ਪੈਸੇ ਦੀ ਤਮਾ ਇਹੋ ਜਿਹੀ ਭੁੱਖ ਸੀ ਕਿ ਉਹਨੇ ਨਾ ਮੁਰਦਿਆਂ ਦੇ ਮੂੰਹ 'ਚੋਂ ਵੀ ਰੁਪਈਏ ਕਢਵਾ ਲਏ ਸੀ, ਸਿੱਕੇ ਵੀ ਜੋ ਮੁਰਦਿਆਂ ਦੇ ਮੂੰਹ ਦੇ ਵਿੱਚ ਹੁੰਦੇ ਹਨ। ਐਨੀ ਤਮਾ ਹੁੰਦੀ ਹੈ ਮਾਇਆ ਦੀ, ਪਰ ਪਤਾ ਨਹੀਂ ਲੱਗਦਾ ਕਿ ਜਦੋਂ ਸਰੀਰ ਦੇ ਵਿੱਚੋਂ ਆਤਮਾ ਰੂਪੀ ਨਿਕਲ ਗਈ ਨਾ ਆਤਮਾ, ਅਤੇ ਉਸ ਤੋਂ ਬਾਅਦ ਇਹ ਸਰੀਰ ਮਿੱਟੀ ਹੋ ਜਾਣਾ ਹੈ। ਨਾਲ ਕਦੇ ਨਾ ਤਾਂ ਕੋਈ ਕੁਝ ਲੈ ਕੇ ਗਿਆ ਹੈ ਅਤੇ ਨਾ ਹੀ ਕੁਝ ਲੈ ਕੇ ਜਾਵੇਗਾ।
ਸਾਡੇ ਨਾਲ ਕੁਝ ਨਹੀਂ ਜਾਣਾ। ਪਰ ਹਾਂ, ਜੇ ਅਸੀਂ ਇਹੀ ਚੰਗੇ ਕਰਮ, ਗੁਰਬਾਣੀ ਜਾਪ ਕੀਤਾ ਹੋਵੇਗਾ ਨਾ, ਤੇ ਸਾਡੇ ਨਾਲ ਇਹ ਸਭ ਕੁਝ ਜਾਏਗਾ ਤੇ ਧੁਰ ਤੱਕ ਜਾਏਗਾ। ਜਿੰਨੀ ਮਾਇਆ ਅਸੀਂ ਕਮਾਈ ਹੈ ਨਾ, ਇਹਦੇ ਵਿੱਚੋਂ ਇੱਕ ਕਿਣਕਾ ਵੀ ਸਾਡੇ ਨਾਲ ਨਹੀਂ ਜਾਣਾ। ਤੇ ਹਾਂ, ਜੇ ਅਸੀਂ ਗੁਰਬਾਣੀ ਜਾਪ ਕਰਦੇ ਹਾਂ, ਪਾਠ ਕਰਦੇ ਹਾਂ, ਬਾਣੀ ਨਿੱਤ ਨੇਮ ਪੜ੍ਹਦੇ ਹਾਂ ਨਾ, ਇਹਦੇ ਵਿੱਚੋਂ ਖਾਲਸਾ ਜੀ ਇਹ ਸਭ ਕੁਝ ਹੀ ਸਾਡੇ ਨਾਲ ਜਾਣਾ ਹੈ। ਮਨ ਚੋਂ ਹੰਕਾਰ ਨਾਮੀ ਬੂਟਾ ਪੱਟ ਕੇ ਪਰਾਂ ਸੁੱਟ ਦਿਓ ਵੀ ਹੰਕਾਰ ਅਸੀਂ ਕਰਨਾ ਹੀ ਨਹੀਂ। ਕਿਸ ਚੀਜ਼ ਦਾ ਹੰਕਾਰ ਕਰੀਏ? ਇਸ ਸੋਹਣ ਬੁਣੇ ਹੁਸਨ ਜਵਾਨੀ ਦਾ, ਜੋ ਕਿ ਬੁਢਾਪਾ ਆਉਣ 'ਤੇ ਕਿਸੇ ਨੇ ਪੁੱਛਣਾ ਵੀ ਨਹੀਂ ਹੈ। ਜਾਂ ਕਿਸ ਚੀਜ਼ ਦਾ ਹੰਕਾਰ ਕਰੀਏ ਕਿ ਸਾਡੇ ਕੋਲ ਬਹੁਤ ਧਨ ਦੌਲਤ ਹੈ? ਇਹ ਵੀ ਖਾਲਸਾ ਜੀ ਟਿਕਾਊ ਨਹੀਂ ਹੈ। ਇਹ ਵੀ ਪੱਲੜਾ ਕਦੇ ਭਾਰੀ ਹੋ ਸਕਦਾ, ਕਦੀ ਹਲਕਾ। ਦਿਨ ਬਦਲਦੇ ਨੇ, ਰੰਗ ਬਦਲਦੇ ਨੇ, ਰੱਬ ਲੇਖ ਬਦਲਦਾ ਹੈ। ਲੱਖਾਂ ਤੋਂ ਕੱਖਾਂ ਨੂੰ ਅਤੇ ਕੱਖਾਂ ਤੋਂ ਲੱਖਾਂ ਨੂੰ। ਅੱਜ ਜੋ ਹੱਡ ਬੀਤੀ ਹੈ ਖਾਲਸਾ ਜੀ, ਉਹ ਅਸੀਂ ਨਾ ਸਾਡੇ ਪੜੋਸ ਵਿੱਚ ਨਾ ਬਹੁਤ ਹੀ ਵਧੀਆ ਐਨ ਮਤਲਬ ਨਾ ਵਧੀਆ ਤਰ੍ਹਾਂ ਦੇ ਲੋਕ ਰਹਿੰਦੇ ਸੀ। ਉਹ ਕਹਿੰਦੇ ਅਸੀਂ ਉਹਨਾਂ ਨੂੰ ਖੁਦ ਵੇਖਿਆ ਹੈ। ਕਹਿੰਦੇ ਕਿ ਉਹ ਨਾ ਲੋਟਰੀਆਂ ਦਾ ਕੰਮ ਕਰਦੇ ਸੀ ਵੀ ਲੋਟਰੀਆਂ ਪਾਉਣੀਆਂ, ਕਈ ਵੇਲੇ ਤਾਂ ਲੋਟਰੀ ਬਹੁਤ ਵਧੀਆ ਨਿਕਲ ਜਾਂਦੀ ਦੋ ਦੋ ਢਾਈ ਢਾਈ ਲੱਖ ਦੀ, ਅਤੇ ਦਿਹਾੜੀ 'ਚ ਹੀ ਢਾਈ ਲੱਖ ਬਣ ਜਾਂਦਾ, ਅਤੇ ਕਈ ਵੇਲੇ ਇੰਨਾ ਲੋਸ ਹੋ ਜਾਂਦਾ ਕਿ ਦਿਹਾੜੀ 'ਚ ਪੰਜ ਸੱਤ ਲੱਖ ਦਾ ਘਾਟਾ ਪੈ ਜਾਂਦਾ। ਇਹ ਇੱਕ ਤਰ੍ਹਾਂ ਦਾ ਜੂਆ ਹੈ। ਦੇਖੋ ਵੀ ਬਿਨਾਂ ਮਿਹਨਤ ਤੋਂ ਜੇ ਅਸੀਂ ਇੰਨੀ ਉੱਤੇ ਚੜ੍ਹਾਂਗੇ, ਬਿਨਾਂ ਪੌੜੀ ਤੋਂ ਛਾਲ ਮਾਰ ਕੇ ਅਸੀਂ ਕਿੰਨਾ ਕੁ ਉੱਚਾ ਚੜ੍ਹ ਜਾਂਗੇ। ਅਤੇ ਪਰ ਜਦੋਂ ਸਾਡਾ ਪੈਰ ਥੋੜ੍ਹਾ ਜਿਹਾ ਵੀ ਲੜਖੜਾ ਗਿਆ ਤਾਂ ਇੰਨਾ ਨੀਚੇ ਡਿੱਗਾਂਗੇ ਕਿ ਕੋਈ ਸਾਨੂੰ ਚੁੱਕ ਵੀ ਨਹੀਂ ਸਕਦਾ। ਫਿਰ ਦਿੱਤਾ ਹੋਇਆ ਸਹਾਰਾ ਵੀ ਸਾਨੂੰ ਨਹੀਂ ਲੱਗਦਾ ਕਿ ਆਹ ਸਹਾਰਾ ਕਿਸੇ ਨੇ ਦਿੱਤਾ ਹੈ, ਇਹਦੇ ਕਰਕੇ ਅਸੀਂ ਆਪਣਾ ਤੁਰ ਤੁਰਨਾ ਫਿਰਨਾ ਹੀ ਕਰ ਲਈਏ। ਅਤੇ ਉਹ ਵੀਰ ਜੀ ਨਾ ਮਤਲਬ ਬਹੁਤ ਲਾਟਰੀਆਂ ਦਾ ਕੰਮ ਕਰਦੇ ਸੀ ਅਤੇ ਬਹੁਤ ਹੀ ਵਧੀਆ ਪਰਿਵਾਰ ਸੀ। ਉਹਨਾਂ ਦੀਆਂ ਦੋ ਭੈਣਾਂ ਸੀ, ਉਹ ਦੋ ਭਰਾ ਸਨ, ਮਾਤਾ ਪਿਤਾ ਸੀ। ਪਿਤਾ ਕਰਿਆਨੇ ਦੀ ਦੁਕਾਨ ਸੀ ਅਤੇ ਬਾਕੀ ਭਰਾ ਵੀ ਇਹੀ ਕੰਮ ਕਰਦੇ ਸੀ। ਇੱਕ ਹਾਲੇ ਛੋਟਾ ਸੀ, ਉਹ ਪੜ੍ਹਦਾ ਸੀ। ਇੱਕ ਵੀਰ ਦੇ ਨਾਲ ਹੀ ਲੋਟਰੀਆਂ ਦੇ ਵਿੱਚ ਉਹਨਾਂ ਦਾ ਹੱਥ ਵਟਾਉਂਦਾ ਸੀ। ਚਲੋ ਕੰਮ ਕੋਈ ਵੀ ਕਰਨ 'ਚ ਕੋਈ ਉਹ ਨਹੀਂ ਹੈਗਾ, ਪਰ ਕਹਿੰਦੇ ਨਾ ਕਿ ਬਹੁਤ ਵਧੀਆ ਕਾਰੋਬਾਰ, ਬਹੁਤ ਵਧੀਆ ਤਗੜਾ ਪ੍ਰਬੰਧ ਹੋ ਗਿਆ, ਐਨ ਬਹੁਤ ਹੀ ਵਧੀਆ ਦਿਨ ਲੰਘਣ ਲੱਗ ਪਏ। ਮਾਤਾ ਪਿਤਾ ਦੁਕਾਨ 'ਚ ਖੁਸ਼ ਰਹਿੰਦੇ। ਚਲੋ ਭੈਣਾਂ ਦੇ ਵਿਆਹ ਹੋ ਗਏ, ਭੈਣਾਂ ਨੂੰ ਗੱਡੀਆਂ ਦੇ ਦਿੱਤੀਆਂ। ਬਹੁਤ ਅਮੀਰ ਸੀ ਦਿਲੋਂ ਅਤੇ ਪਾਠ ਵੀ ਕਰਦੇ ਸਨ। ਕਹਿੰਦੇ ਚਲੋ ਦਾਨ ਵੀ ਉਹ ਬਹੁਤ ਕਰਦੇ ਸੀ। ਸਾਡੀ ਅੱਖੀਂ ਦੇਖੀ ਹੈ ਕਿ ਉਹ ਦਾਨ ਵੀ ਬਹੁਤ ਜ਼ਿਆਦਾ ਕਰਦੇ ਸੀ। ਜੇ ਉਹ ਅਮੀਰ ਸੀ, ਉਹਨਾਂ ਦੇ ਦਿਲ ਦੇ ਵਿੱਚ ਹੰਕਾਰ ਬਿਲਕੁਲ ਨਹੀਂ ਸੀ। ਪਰ ਕਹਿੰਦੇ ਨਾ ਕਿ ਪਰਮਾਤਮਾ ਇੱਕੋ ਜਿਹਾ ਤਾਂ ਹਰ ਇੱਕ ਨੂੰ ਨਹੀਂ, ਕਿਸੇ ਨੂੰ ਨਹੀਂ ਰਹਿਣ ਦਿੰਦਾ ਹੈਗਾ। ਅਤੇ ਕੁਝ ਕਰਮ, ਜਿੱਥੇ ਜਾ ਕੇ ਆਪਣੇ ਕਰਮਾਂ ਦਾ ਗੇੜ ਆ ਜਾਂਦਾ ਨਾ, ਜਿੱਥੇ ਆਪਣੇ ਮਾੜੇ ਕਰਮ, ਜਿੱਥੋਂ ਤੱਕ ਆਪਾਂ ਸਹੀ ਕਦਮ ਚੱਕਦੇ ਹਾਂ, ਉਹ ਸਹੀ ਕਰਮਾਂ ਵਿੱਚ ਚੱਲਦੇ ਜਾਂਦੇ ਨੇ, ਪਰ ਜਿੱਥੋਂ ਸਾਡੇ ਮਾੜੇ ਕਰਮ ਸ਼ੁਰੂ ਹੋ ਜਾਂਦੇ ਨੇ, ਉਸ ਤੋਂ ਬਾਅਦ ਆਪਣੇ ਆਪ ਹੀ ਉਹ ਜਿਹੜੇ ਮਾੜੇ ਕਰਮ ਨਾ, ਉਹ ਆਪਣੀ ਦਸ਼ਾ ਦਿਖਾਉਣੀ ਸ਼ੁਰੂ ਕਰ ਦਿੰਦੇ ਨੇ। ਮਾੜੇ ਕਰਮ ਦੇਖੋ ਵੀ ਅਸੀਂ ਕਰਕੇ ਭੁੱਲ ਜਾਂਦੇ ਹਾਂ ਵੀ ਅਸੀਂ ਕਿਸੇ ਨਾਲ ਮਾੜਾ ਕੀਤਾ ਹੈ। ਮਾੜੇ ਕਰਮ ਉਹ ਕਿ ਅਸੀਂ ਜੇ ਕਿਸੇ ਦਾ ਬੁਰਾਈ ਕੀਤੀ ਹੈ ਤਾਂ ਉਹਦਾ ਵੀ ਸਾਨੂੰ ਫਲ ਭੁਗਤ ਕੇ ਹੀ ਇੱਥੋਂ ਜਾਣਾ ਪਏਗਾ। ਇਹ ਨਹੀਂ ਕਿ ਅਸੀਂ ਜੇ ਹੁਣ ਚੰਗੇ ਹਾਂ ਤਾਂ ਸਾਡੇ ਨਾਲ ਚੰਗਾ ਹੀ ਹੋਣਾ ਹੈ, ਸਾਡੇ ਨਾਲ ਮਾੜਾ ਹੋ ਹੀ ਨਹੀਂ ਸਕਦਾ। ਜੇ ਅਸੀਂ ਮਾੜਾ ਕੀਤਾ ਹੈ ਤਾਂ ਮਾੜਾ ਹੀ ਸਾਡੇ ਨਾਲ ਹੋਣਾ ਹੈ ਅਤੇ ਸਾਡੇ ਨਾਲ ਚੰਗਾ ਨਹੀਂ ਹੋ ਸਕਦਾ। ਇੱਦਾਂ ਦਾ ਤਾਂ ਕੁਛ ਨਹੀਂ ਖਾਲਸਾ ਜੀ, ਇਹ ਸੰਸਾਰ ਹੈ, ਇਹ ਚੱਲਦਾ ਹੀ ਰਹਿਣਾ ਹੈ। ਕੋਈ ਆਇਆ ਕੋਈ ਗਿਆ, ਆਵਾਗਮਨ ਲੱਗਿਆ ਰਹਿਣਾ ਹੈ। ਹੱਸਣਾ ਰੋਣਾ, ਧੁੱਪ ਛਾਂ, ਦਿਨ ਰਾਤ, ਇਹ ਸਭ ਕੁਛ ਜੋ ਹੈ ਨਾ, ਇਹ ਵੀ ਪਰਮਾਤਮਾ ਦੇ ਰੰਗ ਹੀ ਹਨ। ਇਹ ਪਰਮਾਤਮਾ ਦੇ ਜੋ ਰੰਗ ਹਨ ਨਾ, ਇਹ ਸਾਨੂੰ ਚੰਗੀ ਤਰ੍ਹਾਂ ਕੁਦਰਤ ਦੇ ਰੰਗ ਹਨ ਨਾ, ਇਹੀ ਤਾਂ ਇੱਕ ਜੀਵਨ ਹਨ। ਅਤੇ ਕਹਿੰਦੇ ਕਿ ਮਾਤਾ ਜੀ ਨਾ ਵੀ ਸਾਡੇ ਉਹਨਾਂ ਦੀ ਜਿਹੜੀ ਮਾਤਾ ਜੀ ਸੀ, ਉਹ ਕੰਜਕਾਂ ਪੂਜਦੇ ਹੁੰਦੇ ਸੀ ਅਤੇ ਬਾਕੀ ਉਹਨਾਂ ਦੇ ਪਿਤਾ ਜੀ ਗੁਰਦੁਆਰਾ ਸਾਹਿਬ ਵੀ ਚਲੇ ਜਾਂਦੇ ਸੀ। ਵੋ ਜਿਹੜੀਆਂ ਉਹਨਾਂ ਦੀਆਂ ਵਹੁਟੀਆਂ ਸੀ, ਉਹ ਵੀ ਗੁਰਦੁਆਰਾ ਸਾਹਿਬ ਬਹੁਤ ਜਾਂਦੇ ਸੀ, ਮਤਲਬ ਕਿਉਂਕਿ ਖੱਤਰੀ ਪਰਿਵਾਰ ਦੇ ਸੀ ਉਹ, ਅਤੇ ਵੈਸੇ ਵੀ ਉਹ ਬਹੁਤ ਜ਼ਿਆਦਾ ਮਤਲਬ ਗੁਰਦੁਆਰਾ ਸਾਹਿਬ ਜਾਂਦੇ ਸੀ। ਪਰ ਕੋਈ ਮਾੜਾ ਕਰਮ ਜਦੋਂ ਅੱਗੇ ਆ ਜਾਵੇ ਨਾ, ਤਾਂ ਉਸ ਦੇ ਉੱਤੇ ਵੀ ਕਿਰਪਾ ਪਰਮਾਤਮਾ ਹੀ ਕਰਦੇ ਨੇ। ਜਦੋਂ ਸਾਡੇ 'ਤੇ ਮਾੜਾ ਟਾਈਮ ਆ ਜਾਵੇ ਨਾ, ਉਦੋਂ ਦੱਬ ਕੇ ਜਿੰਨਾ ਹੋ ਸਕੇ ਨਾ ਟਾਈਮ ਓਨਾ ਪਰਮਾਤਮਾ ਲਈ ਕੱਢੋ। ਇਹ ਨਹੀਂ ਕਿ ਅਸੀਂ ਸਾਡੇ 'ਤੇ ਹੁਣ ਆਹ ਦੁੱਖ ਆ ਗਿਆ, ਅਸੀਂ ਪਰਮਾਤਮਾ ਦਾ ਨਾਮ ਨਹੀਂ ਲੈਣਾ, ਅਸੀਂ ਟੈਨਸ਼ਨ 'ਚ ਹਾਂ, ਨੀਂਦ ਦੀਆਂ ਗੋਲੀਆਂ ਖਾ ਲੈਂਦੇ ਹਾਂ, ਸਾਨੂੰ ਟੈਨਸ਼ਨ ਹੈ, ਰੋ ਰੋ ਕੇ ਵਿਲਾਪ ਕਰ ਕਰਕੇ ਦੂਸਰੇ ਨੂੰ ਦੱਸਦੇ ਹਾਂ। ਦੂਸਰਾ ਵੇਖੋ ਖਾਲਸਾ ਜੀ, ਉਹ ਤੁਹਾਡਾ ਦੁੱਖ ਸੁਣਦਾ ਜ਼ਰੂਰ ਹੈ, ਪਰ ਮਨ ਵਿੱਚ ਉਹ ਇਹ ਸੋਚਦਾ ਹੈ ਕਿ ਮੇਰੇ ਨਾਲ ਦੁੱਖ ਕੀਤਾ ਹੈ ਇਹਨੇ, ਅਤੇ ਵੀ ਮਤਲਬ ਉਹ ਫਿਰ ਤੁਹਾਡੇ ਦੁੱਖ ਦਾ ਮਜ਼ਾਕ ਉਡਾਉਂਦਾ ਹੈ ਜਾਂ ਆਪਣੀ ਸਲਾਹ ਦੇਗਾ ਕੋਈ ਵੀ ਹਾਂ ਤੂੰ ਇੰਝ ਕਰਨਾ ਸੀ, ਤੇਰੇ ਨਾਲ ਇੰਝ ਨਹੀਂ ਸੀ ਹੋਣਾ। ਜੇ ਕਿਸੇ ਕੁੜੀ ਦਾ ਰਿਸ਼ਤਾ ਕਰਨ ਲੱਗਿਆ ਮਾਂ ਬਾਪ ਕੋਲ ਕੋਈ ਗਲਤੀ ਹੋ ਜਾਵੇ, ਉਹਨਾਂ ਨੇ ਜਾਂਚ ਪੜਤਾਲ ਨਾ ਕੀਤੀ ਹੋਵੇ, ਸਭ ਦੀਆਂ ਉਂਗਲਾਂ ਮਾਂ ਬਾਪ 'ਤੇ ਉੱਠਣਗੀਆਂ। ਤੁਸੀਂ ਧਿਆਨ ਰੱਖਣਾ ਸੀਗਾ, ਤੁਸੀਂ ਪਿੰਡ ਘੁੰਮ ਕੇ ਪਹਿਲਾਂ ਪੁੱਛਣਾ ਸੀ, ਪਹਿਲਾਂ ਜਾਂਚ ਪੜਤਾਲ ਕਰਨੀ ਸੀ ਜਿੱਥੇ ਕੁੜੀ ਦੇਣੀ ਸੀ। ਦੂਜੇ ਦਿਨ ਕੁੜੀ ਦਾ ਤਲਾਕ ਹੋ ਜੇ, ਇਹ ਵੀ ਮਿਹਣੇ ਮਾਂ ਬਾਪ ਨੂੰ ਸਹਿਣੇ ਪੈਂਦੇ ਨੇ। ਦੇਖੋ ਕੋਈ ਜਿੱਦਾਂ ਹੁਣ ਆਪਾਂ ਕਿਸੇ ਨੂੰ ਮਿਲਦੇ ਹਾਂ, ਅਸੀਂ ਉਸ ਦੇ ਮੂੰਹ ਨਾਲ ਵਾਕਫ ਹੁੰਦੇ ਹਾਂ ਵੀ ਚਲੋ ਬੰਦਾ ਠੀਕ ਹੈ, ਉੱਪਰੋਂ ਦੇਖਣ 'ਚ ਠੀਕ ਲੱਗਦਾ ਹੈ, ਹੁਣ ਵਿੱਚੋਂ ਤਾਂ ਨਹੀਂ ਕੋਈ ਫਰੋਲ ਕੇ ਦੇਖ ਸਕਦਾ ਵੀ ਇਹ ਬੰਦਾ ਕਿਹੋ ਜਿਹਾ ਨਿਕਲੇਗਾ।
ਪਰ ਲਾਲਚੀ ਲੋਕਾਂ ਦੀ ਵੀ ਇੱਥੇ ਕੋਈ ਕਮੀ ਨਹੀਂ ਹੈ, ਰੱਜ ਕੇ ਲੋਕ ਲਾਲਚੀ ਨੇ। ਇੱਕ ਦਿਨ ਉਹ ਵੀਰ ਕਹਿੰਦੇ ਕਿ ਲੋਟਰੀ ਦੇ ਵਿੱਚ ਬਹੁਤ ਜ਼ਿਆਦਾ ਲੋਸ ਹੋ ਗਿਆ, ਹੌਲੀ ਹੌਲੀ ਲੋਸ ਹੋਣਾ ਸ਼ੁਰੂ ਹੋ ਗਿਆ। ਅਤੇ ਜਿਹੜੀ ਛੋਟੀ ਭੈਣ ਸੀ, ਉਹ ਬਹੁਤ ਵਧੀਆ ਅਮੀਰ ਘਰ 'ਚ ਵਿਆਹੀ ਸੀ। ਉਹਦੇ ਘਰ ਦੇ ਬਹੁਤ ਲਾਲਚੀ ਸੀ। ਕਹਿੰਦੇ ਉਹਨਾਂ ਨੇ ਵੀ ਲੜਾਈ ਲੜੂਈ ਕਰਕੇ ਉਸ ਭੈਣ ਨੂੰ ਵਾਪਸ ਭੇਜਤਾ ਸੀ। ਦੇਖੋ, ਜਦੋਂ ਮਾੜੇ ਕਰਮਾਂ ਦੀ ਚਾਲ ਚੱਲਦੀ ਹੈ ਨਾ, ਮਾੜੇ ਕਰਮ ਆਪਾਂ ਦੇ ਅੱਗੇ ਆਉਂਦੇ ਹਨ ਅਤੇ ਇੱਦਾਂ ਦਿਖਦੇ ਹਨ ਮਾੜੇ ਕਰਮ ਵੀ ਅਸੀਂ ਸਾਡਾ ਕੀਤਾ ਹੋਇਆ ਪਾਪ ਸਾਡੇ ਸਾਹਮਣੇ ਆਇਆ ਹੈ। ਮਾਂ ਬਾਪ ਦਾ ਕੀਤਾ ਹੋਇਆ ਪਾਪ ਬੱਚਿਆਂ ਦੇ ਅੱਗੇ ਆਉਂਦਾ ਹੈ ਅਤੇ ਬੱਚੇ ਜੋ ਪਾਪ ਕਰਦੇ ਨੇ, ਉਹ ਵੀ ਉਹਨਾਂ ਦੇ ਅੱਗੇ ਆ ਜਾਂਦਾ ਹੈ। ਅੱਜ ਕੱਲ੍ਹ ਤਾਂ ਕਲਯੁੱਗ ਦਾ ਜ਼ਮਾਨਾ ਹੈ, ਇੱਕ ਹੱਥ ਦੇ ਦੂਜੇ ਹੱਥ ਲੈ। ਜੇ ਅਸੀਂ ਕਿਸੇ ਨੂੰ ਇੱਕ ਜਗ੍ਹਾ 'ਤੇ ਧੱਕਾ ਮਾਰਦੇ ਹਾਂ ਨਾ, ਵੀ ਅਸੀਂ ਇਹਨੂੰ ਧੱਕਾ ਮਾਰ ਕੇ ਅੱਗੇ ਲੰਘ ਜਾਈਏ, ਅਤੇ ਦੂਜਾ ਬੰਦਾ ਵੀ ਸਾਨੂੰ ਧੱਕਾ ਮਾਰ ਕੇ ਡੇਗਣ ਦੀ ਕੋਸ਼ਿਸ਼ ਕਰੇਗਾ। ਇਹ ਨਹੀਂ ਕਿ ਬਹੁਤ ਦੁਨੀਆ ਸੱਚੀ ਹੈ, ਬਹੁਤ ਦੁਨੀਆ ਪਰਮਾਤਮਾ ਦਾ ਨਾਮ ਜਪਦੀ ਹੈ, ਪਰ ਜਿੰਨੇ ਜ਼ਿਆਦਾ ਜਾਪੀ ਹਨ ਨਾ, ਜਿੰਨੇ ਜ਼ਿਆਦਾ ਗੁਰਮੁਖ ਬਣੇ ਹੋਏ ਹਨ ਨਾ, ਮੂੰਹ ਦੇ ਉੱਤੋਂ ਮੁਖੌਟੇ ਵੀ ਅਸੀਂ ਬਹੁਤ ਜ਼ਿਆਦਾ ਗੁਰਮੁਖ ਪਰਿਵਾਰ ਵਾਲੇ ਹਾਂ, ਅਸੀਂ ਬਹੁਤ ਜ਼ਿਆਦਾ ਗੁਰਮੁਖੀ ਹਾਂ, ਉਨੇ ਹੀ ਅੰਦਰੋਂ ਖੋਟੇ ਹੁੰਦੇ ਹਨ। ਜ਼ਰੂਰੀ ਨਹੀਂ ਕਿ ਤੁਸੀਂ ਹਰ ਸਮੇਂ ਗੁਟਕਾ ਸਾਹਿਬ ਫੜ ਕੇ ਹੀ ਪਾਠ ਕਰਦੇ ਹੋ, ਮਨ 'ਚ ਸਿਮਰਨ ਕਰੋ। ਇੱਕ ਮੈਂ ਤੁਹਾਨੂੰ ਗੱਲ ਦੱਸਦੀ ਹਾਂ ਕਿ ਦੇਖੋ, ਇੱਕ ਨਾ ਮਤਲਬ ਇੱਕ ਭੈਣ ਨੇ ਸਾਡੇ ਨਾਲ ਸਾਂਝੀ ਕੀਤੀ ਗੱਲ, ਕਹਿੰਦੀ ਕਿ ਨਾ ਅਸੀਂ ਹਰ ਸਵੇਰੇ ਸ਼ਾਮ ਗੁਰਦੁਆਰਾ ਸਾਹਿਬ ਆਉਂਦੇ ਹਾਂ, ਸਾਡੇ 'ਤੇ ਫੇਰ ਵੀ ਮੁਸੀਬਤਾਂ ਆਉਂਦੀਆਂ ਨੇ, ਅਤੇ ਜਿਹੜੇ ਸਾਡੇ ਗੁਆਂਢੀ ਨੇ ਉਹ ਕਦੇ ਗੁਰਦੁਆਰੇ ਵੀ ਨਹੀਂ ਗਏ ਅਸੀਂ ਵੇਖੇ ਅਤੇ ਕਦੇ ਪਾਠ ਪੂਜਾ ਕਰਦੇ ਵੀ ਨਹੀਂ ਵੇਖੇ, ਅਤੇ ਉਹਨਾਂ ਦੇ ਉੱਤੇ ਦਿਨ ਚੰਗੇ ਹੀ ਰਹਿੰਦੇ ਹਨ, ਉਹਨਾਂ ਦਾ ਕਦੇ ਕੋਈ ਬਿਮਾਰ ਵੀ ਨਹੀਂ ਹੁੰਦਾ, ਨਾ ਕਦੇ ਕੋਈ ਬਿਪਤਾ ਆਉਂਦੀ ਹੈ। ਅਤੇ ਫਿਰ ਖਾਲਸਾ ਜੀ, ਮੈਂ ਉਹਨਾਂ ਅਸੀਂ ਤਾਂ ਕੀ, ਚਲੋ ਮੈਂ ਤਾਂ ਉਹਨਾਂ ਨੂੰ ਕੀ ਸਮਝਾਉਣਾ ਸੀ, ਪਰ ਇੱਕ ਕਥਾ ਮੈਂ ਵੀ ਸੁਣੀ, ਉਹਦੇ ਵਿੱਚ ਦੱਸਿਆ ਗਿਆ ਕਿ ਦੇਖੋ, ਜੇ ਤੁਸੀਂ ਗੁਟਕਾ ਸਾਹਿਬ ਫੜ ਕੇ ਗੁਰਦੁਆਰੇ ਸਾਹਿਬ 'ਚ ਬੈਠ ਕੇ ਪਾਠ ਕਰਦੇ ਹੋ ਨਾ, ਪਰ ਮਨ 'ਚ ਤੁਹਾਡੇ ਇਹ ਹੋਏਗਾ ਕਿ ਕੌਣ ਕੌਣ ਮੈਨੂੰ ਵੇਖ ਰਿਹਾ ਹੈ ਵੀ ਮੈਂ ਪਾਠ ਕਰ ਰਿਹਾ ਹਾਂ। ਇਹ ਜਿਹੜੀ ਮੈਂ ਹੈ ਨਾ, ਇਹ ਉਸੇ ਸਮੇਂ ਤੁਹਾਡੇ ਪਾਠ ਦਾ ਕੋਈ ਫਲ ਨਹੀਂ ਮਿਲੇਗਾ, ਕਿਉਂਕਿ ਸਾਡੇ 'ਚ ਮੈਂ ਹੋ ਗਈ ਕਿ ਹਾਂ ਮੈਂ ਪਾਠ ਕਰਦਾ, ਮੈਨੂੰ ਇੰਨੇ ਜਣੇ ਦੇਖਦੇ ਹਨ, ਹੁਣ ਮੈਂ ਹੋਰ ਪਾਠ ਕਰਾਂ। ਤੁਸੀਂ ਕਮਰੇ ਬੰਦ 'ਚ ਪਾਠ ਕਰੋ, ਜ਼ਰੂਰੀ ਥੋੜ੍ਹੀ ਨਾ ਕਿ ਕਿਸੇ ਨੂੰ ਦਿਖਾ ਕੇ ਪਾਠ ਕਰਨਾ ਹੈ ਵੀ ਹਾਂ ਜੀ ਅਸੀਂ ਅੱਜ ਪਾਠ ਕਰਨ ਲੱਗੇ ਹਾਂ, ਵੀ ਦਸ ਜਣੇ ਇਕੱਠੇ ਕਰਕੇ ਪਾਠ ਕਰਨਾ ਹੈ। ਗੁਰਦੁਆਰਾ ਸਾਹਿਬ ਜਾਂਦੇ ਆ, ਪਾਠੀ ਸਿੰਘ ਜਦੋਂ ਬੋਲਦੇ ਆ, ਚਲੋ ਉੱਦਾਂ ਚਲੇ ਗਏ, ਪ੍ਰਸ਼ਾਦ ਲੈ ਕੇ ਘਰੇ ਆ ਗਏ, ਪਰ ਪਾਠੀ ਸਿੰਘ ਜਦੋਂ ਨਾ ਵੀ ਪਾਠ ਕਰਦੇ ਹੋਏ, ਗੁਰੂ ਗ੍ਰੰਥ ਸਾਹਿਬ ਤਾਂ ਉੱਥੇ ਹੀ ਹੈ, ਉੱਥੇ ਮੱਥਾ ਟੇਕ ਕੇ ਆਪਣੀ ਅਰਦਾਸ ਬੇਨਤੀ ਕਰਕੇ ਸ਼ਾਂਤੀ ਨਾਲ ਘਰ ਆਓ। ਜ਼ਰੂਰੀ ਨਹੀਂ ਕਿ ਅਸੀਂ ਕਿਸੇ ਨੂੰ ਦਿਖਾਉਣਾ ਹੈ ਵੀ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ ਤਾਂ ਵੀ ਸਾਡੇ 'ਤੇ ਕਸ਼ਟ ਆਉਂਦੇ ਨੇ, ਉਹ ਗੁਰਦੁਆਰਾ ਸਾਹਿਬ ਨਹੀਂ ਜਾਂਦੇ, ਉਹਨਾਂ 'ਤੇ ਕੋਈ ਕਸ਼ਟ ਨਹੀਂ ਆਉਂਦਾ। ਇਹ ਵਹਿਮ ਹੈ ਖਾਲਸਾ ਜੀ। ਘਰੋਂ ਘਰ ਹਰ ਬੰਦੇ ਨੂੰ ਕੋਈ ਨਾ ਕੋਈ ਦੁੱਖ ਜ਼ਰੂਰ ਹੁੰਦਾ ਹੈ। ਕੋਈ ਦੱਸ ਦਿੰਦਾ ਹੈ, ਕੋਈ ਨਹੀਂ ਦੱਸਦਾ, ਕੋਈ ਚੁੱਪ ਚਪੀਤੇ ਹੀ ਸਹਿ ਲੈਂਦਾ ਹੈ, ਕੋਈ ਰੌਲਾ ਪਾਉਂਦਾ ਹੈ ਕੋਠੇ ਚੜ੍ਹ ਕੇ ਵੀ ਸਾਡੇ 'ਤੇ ਦੁੱਖ ਆਇਆ ਹੈ। ਵੇਖੋ, ਜੇ ਦੁੱਖ ਆਇਆ ਹੈ ਤਾਂ Waheguru ਨੇ ਉਸ ਨੂੰ ਨਿਪਟਾਰਾ ਕਰਨ ਲਈ ਵੀ ਕੋਈ ਰਾਹ ਜ਼ਰੂਰ ਦੱਸਿਆ ਹੋਏਗਾ।
ਇੱਕ ਰਸਤਾ ਪਰਮਾਤਮਾ ਜੀ ਬੰਦ ਕਰਦਾ ਹੈ ਅਤੇ ਬਹੁਤ ਰਸਤੇ ਪਰਮਾਤਮਾ ਖੋਲ੍ਹ ਦਿੰਦਾ ਹੈ ਕਿ ਆਹ ਲਓ, ਤੁਸੀਂ ਆਪਣਾ ਇੱਥੋਂ ਦੀ ਉਪਚਾਰ ਕਰੋ। ਪਰ ਨਹੀਂ, ਆਹ ਜਿਹੜਾ ਮਨਮੁਖ ਬੰਦਾ ਹੈ ਇਹ ਹੋਰ ਪਾਸੇ ਨੂੰ ਦੌੜਦਾ ਹੈ, ਹੋਰ ਬੜੇ ਪਾਸੇ ਹਨ ਕਿ ਮੈਂ ਉੱਧਰ ਚਲ ਗਿਆ ਸੀ, ਮੇਰਾ ਕੰਮ ਕੀ ਪਤਾ ਉੱਥੋਂ ਛੇਤੀ ਬਣ ਜਾਵੇ। ਇਹ ਜਦੋਂ ਟਾਈਮ ਆਉਣਾ ਹੈ ਨਾ ਖਾਲਸਾ ਜੀ, ਉਦੋਂ ਹੀ ਬਣਨਾ ਹੈ। ਅਸੀਂ ਦੇਖਿਆ ਫਿਰ ਵੀ ਉਹ ਭੈਣ ਵੀ ਰੁੱਸ ਕੇ ਆ ਗਈ, ਭਰਾ ਨੂੰ ਘਾਟਾ ਪੈਣ ਲੱਗ ਪਿਆ ਅਤੇ ਬਹੁਤ ਦੁਖੀ ਡਿਪਰੈਸ਼ਨ ਜਿਹੇ 'ਚ ਰਹਿਣ ਲੱਗ ਪਏ। ਇੰਨੀ ਤੱਕ ਕਿ ਜਿਹੜੇ ਗੱਡੀਆਂ ਦੇ ਵਿੱਚ ਘੁੰਮਦੇ ਸੀ, ਇੱਥੋਂ ਤੱਕ ਨੌਬਤ ਆ ਗਈ ਕਿ ਉਹਨਾਂ ਨੇ ਘਰ ਆਪਣੇ 'ਤੇ ਲੋਨ ਲਿੱਤਾ। ਫਿਰ ਉਹਨਾਂ ਨੇ ਆਪਣੀ ਭੈਣ ਨੂੰ ਤੋਰਿਆ ਘਰ 'ਤੇ ਲੋਨ ਲੈ ਕੇ, ਕਿਉਂਕਿ ਲਾਲਚੀ ਲੋਕ ਪੈਸੇ ਤੋਂ ਅੱਗੇ ਕੁਛ ਨਹੀਂ ਸਮਝਦੇ। ਅਤੇ ਚਲੋ ਭੈਣ ਨੂੰ ਆਪਣੇ ਘਰ ਬਸੇਰਾ ਮਿਲਿਆ ਅਤੇ ਘਰ 'ਤੇ ਲੋਨ ਚੱਕ ਲਿਆ ਸੀ, ਲੋਨ ਵੀ ਬਹੁਤ ਜ਼ਿਆਦਾ ਚੱਕਿਆ, ਤਾਰਨ ਦੇ ਵਾਸਤੇ ਵੀ ਕੋਈ ਰਾਹ ਨਹੀਂ ਸੀਗਾ। ਕਹਿੰਦੇ ਕਿ ਇੱਕ ਦਿਨ ਨਾ ਉਹ ਮਾਤਾ ਜੀ ਬਹੁਤ ਰੋ ਰਹੇ ਸੀ ਗੁਰਦੁਆਰੇ ਸਾਹਿਬ ਬੈਠ ਕੇ, ਅਤੇ ਉਹਨਾਂ ਨੇ ਪਾਠੀ ਸਿੰਘ ਜੀ ਕੋਲੋਂ ਅਰਦਾਸ ਕਰਾਈ ਕਿ Waheguru, ਸਾਡੇ 'ਤੇ ਜੋ ਇੰਨਾ ਮਾੜਾ ਸਮਾਂ ਆਇਆ ਹੈ, ਇਹ ਚਲੋ ਮਾੜਾ ਸਮਾਂ ਤਾਂ ਠੀਕ ਹੈ, ਪਰ ਪਰਮਾਤਮਾ ਇਹ ਕਿੱਦਾਂ ਕੱਟਿਆ ਜਾਏਗਾ, ਇਹ ਕਦੋਂ ਖਤਮ ਹੋਏਗਾ? ਇੱਦਾਂ ਦੇ ਮਤਲਬ ਉਹ ਹਾੜੇ ਕੱਢਣ ਲੱਗ ਪਏ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰਦੇ ਪਏ ਸੀ, ਅੱਖਾਂ 'ਚ ਹੰਝੂ ਸੀ। ਉੱਥੇ ਨਾ ਪਿੰਡ ਦੀ ਗ੍ਰੰਥੀ ਸਾਹਿਬ ਨੇ ਦੱਸਿਆ ਕਿ ਮਾਤਾ ਜੀ, ਕਿਉਂ ਨਾ ਤੁਸੀਂ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦਾਂ ਦੇ ਗੁਰਦੁਆਰਾ ਸਾਹਿਬ ਜਾਓ, ਜਿਹੜੇ ਤੁਹਾਡੇ ਮਾੜੇ ਕਰਮ ਹਨ ਉਹ ਆਪੇ ਹੀ ਚੰਗੇ ਕਰਮਾਂ ਵਿੱਚ ਬਦਲ ਦੇਣਗੇ। ਜਿਹੜੇ ਤੁਹਾਡੇ ਮਾੜੇ ਕਰਮ ਤੁਹਾਡੇ ਅੱਗੇ ਆਉਂਦੇ ਨੇ, ਇਹ ਉਹ ਚੰਗੇ ਕਰਮਾਂ ਵਿੱਚ ਜ਼ਰੂਰ ਬਦਲ ਦੇਣਗੇ। ਤੁਸੀਂ ਸ਼ਹੀਦਾਂ ਸਿੰਘਾਂ 'ਤੇ ਵਿਸ਼ਵਾਸ ਰੱਖ ਕੇ ਇੱਕ ਵਾਰ ਜਾਓ ਤਾਂ ਸਹੀ। ਕਹਿੰਦੇ ਮਾਤਾ ਜੀ ਨੇ ਨਾ ਪੂਰੀ ਗੱਲ ਸੁਣੀ, ਸਮਝੀ, ਘਰੇ ਆ ਕੇ ਉਹਨਾਂ ਨੇ ਕਿਹਾ ਕਿ ਮੈਂ ਸ਼ਹੀਦਾਂ ਦੇ ਗੁਰਦੁਆਰਾ ਸਾਹਿਬ ਜਾਣਾ ਚਾਹੁੰਦੀ ਹਾਂ ਅਤੇ ਮੈਨੂੰ ਇੱਕ ਵਾਰ ਉੱਥੇ ਜ਼ਰੂਰ ਪਹੁੰਚਾਓ। ਚਲੋ ਕਹਿੰਦੇ ਆਪਣੀ ਮਾਤਾ ਜੀ ਨੇ ਨੂੰਹ ਲਿੱਤੀ ਨਾਲ ਲੈ ਕੇ ਅਤੇ ਮਾਤਾ ਜੀ ਬੱਸ 'ਚ ਸ਼ਹੀਦਾਂ ਸਿੰਘਾਂ ਦੇ ਗੁਰਦੁਆਰਾ ਸਾਹਿਬ ਗਏ। ਅੰਮ੍ਰਿਤਸਰ ਸਾਹਿਬ 'ਚ ਕਹਿੰਦੇ ਜਦੋਂ ਜਾ ਕੇ ਉਹ ਰੁਕੇ, ਉੱਥੇ ਅਗਲੇ ਦਿਨ ਚੁਪਹਿਰਾ ਸਾਹਿਬ ਸ਼ੁਰੂ ਸਨ ਕਿਉਂਕਿ ਸੰਡੇ ਸੀ। ਕਹਿੰਦੇ ਮਾਤਾ ਜੀ ਨੇ ਉੱਥੇ ਜਾ ਕੇ ਜਿਵੇਂ ਗ੍ਰੰਥੀ ਸਾਹਿਬ ਜੀ ਨੇ ਦੱਸਿਆ ਸੀ ਕਿ ਇੰਝ ਕਰਨਾ ਹੈ, ਜੋਤ ਵਿੱਚ ਘਿਓ ਪਾਇਆ ਅਤੇ ਅਰਦਾਸ ਬੇਨਤੀ ਕੀਤੀ। ਕਹਿੰਦੇ ਸੀ ਕਿ ਦੇਗ ਕਰਾਵਾਂਗੇ, ਸ਼ਹੀਦੀ ਦੇਗ ਕਰਾਵਾਂਗੇ ਕਿ ਪਰਮਾਤਮਾ ਸਾਡੇ ਚੰਗੇ ਦਿਨ ਜਲਦੀ ਵਾਪਸ ਆ ਜਾਣ। ਕਹਿੰਦੇ ਉੱਥੋਂ ਮਾਤਾ ਜੀ ਨੇ ਜੋਤ ਦਾ ਘਿਓ ਲਿਆਂਦਾ ਅਤੇ ਬਾਬਾ ਜੀ ਦਾ ਸਰੂਪ ਲਿਆ, ਘਰੇ ਆ ਗਏ ਮਾਤਾ ਜੀ। ਉੱਥੇ ਤਿੰਨ ਚਾਰ ਘੰਟੇ ਮਾਤਾ ਕਹਿੰਦੇ ਕਿ ਮੈਂ ਚੁਪਹਿਰਾ ਸਾਹਿਬ ਵਿੱਚ ਬੈਠੀ, ਮੈਨੂੰ ਇੰਝ ਲੱਗੇ ਨਾ ਕਿ ਮੈਂ ਸਵਰਗ ਵਿੱਚ ਆ ਗਈ ਹਾਂ।
ਤੁਸੀਂ ਵੇਖਿਆ ਹੀ ਹੋਏਗਾ ਕਿ ਸ਼ਹੀਦ ਸਿੰਘਾਂ ਦੇ ਗੁਰਦੁਆਰਾ ਸਾਹਿਬ ਜਦੋਂ ਚੁਪਹਿਰਾ ਸੰ ਸਾਹਿਬ ਕੱਟਣ ਸੰਗਤਾਂ ਜਾਂਦੀਆਂ ਹਨ ਕਿ ਇੰਨੀ ਕੁ ਭੀੜ ਹੁੰਦੀ ਹੈ ਨਾ Waheguru, ਇੰਨੀ ਕੁ ਭੀੜ ਹੁੰਦੀ ਹੈ ਕਿ ਸਰ੍ਹੋਂ ਦਾ ਦਾਣਾ ਵੀ ਨਹੀਂ ਡਿੱਗ ਸਕਦਾ ਥੱਲੇ, ਵੀ ਇੰਨੀ ਜ਼ਿਆਦਾ ਭੀੜ ਹੁੰਦੀ ਹੈ। ਇੰਨੇ ਲੋਕ ਸ਼ਰਧਾ ਨਾਲ ਚੁਪਹਿਰਾ ਸਾਹਿਬ ਕੱਟਣ ਆਉਂਦੇ ਹਨ ਉੱਥੇ। ਦੁਖੀ, ਰੋਗੀ, ਬਿਮਾਰ, ਕਰਜ਼ਾਊ, ਜਿਨ੍ਹਾਂ ਦਾ ਵਿਆਹ ਨਹੀਂ ਹੁੰਦੇ, ਉਹ ਆਪਣੀਆਂ ਅਰਦਾਸਾਂ ਬੇਨਤੀਆਂ ਸ਼ਹੀਦਾਂ ਸਿੰਘਾਂ ਅੱਗੇ ਕਰਦੇ ਨੇ। ਸ਼ਹੀਦ ਸਿੰਘ ਖੁਸ਼ ਹੁੰਦੇ ਨੇ ਦੇਗ ਪ੍ਰਸ਼ਾਦ ਕਰਵਾ ਕੇ। ਦੇਖੋ, ਜਦੋਂ ਆਪਾਂ ਸ਼ਹੀਦਾਂ ਸਿੰਘਾਂ ਦੀਆਂ ਦੇਗਾਂ ਕਰਵਾਉਂਦੇ ਹਾਂ ਨਾ, ਟਾਹਲਾ ਸਾਹਿਬ ਗੁਰਦੁਆਰਾ ਸਾਹਿਬ ਜ਼ਰੂਰ ਜਾਇਆ ਕਰੋ। ਟਾਹਲਾ ਸਾਹਿਬ ਗੁਰਦੁਆਰਾ ਸਾਹਿਬ ਜਾ ਕੇ ਤੁਸੀਂ ਉੱਥੇ ਨਿਹੰਗ ਸਿੰਘ ਸ਼ਹੀਦਾਂ ਦੀਆਂ ਦੇਗਾਂ ਉੱਥੋਂ ਕਰਵਾਇਆ ਕਰੋ। ਉੱਥੋਂ ਕਰਵਾਉਣ ਨਾਲ ਨਾ ਸ਼ਹੀਦੀ ਦੇਗਾਂ ਤੁਹਾਡੇ ਕਾਰਜ ਹੰਡਰਡ ਪਰਸੈਂਟ ਸਫਲ ਹੋਣਗੇ। ਅਤੇ ਜਿੰਨੀ ਤੋਂ ਜਲਦੀ ਹੁੰਦਾ ਹੈ ਨਾ, ਉੱਥੇ ਅਰਦਾਸ ਦੇਗ ਜ਼ਰੂਰ ਕਰਾਇਆ ਕਰੋ, ਕਿਉਂਕਿ ਜੋ ਸ਼ਹੀਦ ਸਿੰਘ ਨਿਹੰਗ ਸਿੰਘ ਨਾ, ਇਹ ਦਸ਼ਮ ਗੁਰੂ ਦੀਆਂ ਫੌਜਾਂ ਹਨ ਲਾਡਲੀਆਂ, ਅਤੇ ਇਹਨਾਂ ਤੋਂ ਖੁਸ਼ ਹੋ ਕੇ ਨਾ ਰੱਬ ਜਲਦੀ ਸੁਣ ਲੈਂਦੇ ਨੇ। Waheguru ਜਲਦੀ ਸਾਡੀ ਪੁਕਾਰ ਨੂੰ ਸੁਣ ਲੈਂਦੇ ਨੇ ਅਤੇ ਦੁੱਖ ਨੂੰ ਖੁਸ਼ੀ 'ਚ ਬਦਲ ਦਿੰਦੇ ਹਨ। ਮਾਤਾ ਜੀ ਨੇ ਫਿਰ ਉੱਥੇ ਆ ਕੇ ਕਹਿੰਦੇ ਕਿ ਘਰੇ ਆਏ, ਘਰੇ ਵੀ ਮਾਤਾ ਜੀ ਪਾਠ ਕਰਨਾ ਸ਼ੁਰੂ ਕੀਤਾ। ਦੁਕਾਨ 'ਚ ਗੁਟਕਾ ਸਾਹਿਬ ਰੱਖਿਆ ਸੀਗਾ। ਮਾਤਾ ਜੀ ਨੇ ਚਲੋ ਪਾਠ ਕਰਨਾ ਸ਼ੁਰੂ ਕਰ ਦਿੱਤਾ ਘਰੇ ਆ ਕੇ। ਹੌਲੀ ਹੌਲੀ ਕਹਿੰਦੇ ਦਿਨ ਬਦਲੇ, ਹੌਲੀ ਹੌਲੀ ਬਹੁਤ ਵਧੀਆ ਮਾਤਾ ਜੀ ਕਹਿੰਦੇ ਕਿ ਚਲੋ ਸਾਡਾ ਕਾਰੋਬਾਰ ਜਿਹੜਾ ਠੱਪ ਹੋਇਆ ਸੀ, ਹੌਲੀ ਹੌਲੀ ਚਲੋ ਉਹ ਚੱਲਣ ਲੱਗ ਪਿਆ। ਜਿਵੇਂ ਜੇ ਲੱਖ ਰੁਪਏ ਦੀ ਕਮਾਈ ਨਹੀਂ ਸੀ ਹੋ ਰਹੀ ਤਾਂ ਪੰਜਾਹ ਹਜ਼ਾਰ ਦੀ ਤਾਂ ਹੋ ਹੀ ਰਹੀ ਸੀ। ਹੌਲੀ ਹੌਲੀ ਸ਼ਹੀਦਾਂ ਨੇ ਕਹਿੰਦੇ ਉਹਨਾਂ ਦੇ ਇਸ ਤਰ੍ਹਾਂ ਦਿਨ ਬਦਲੇ, ਇਸ ਤਰ੍ਹਾਂ ਦਿਨ ਬਦਲੇ ਕਿ ਫਿਰ ਉਹਨਾਂ ਨੂੰ ਉੱਥੇ ਹੀ ਲਿਆ ਕੇ ਪਹੁੰਚਾ ਤਾ, ਉੱਥੇ ਹੀ ਕਰ ਦਿੱਤਾ। ਸ਼ਹੀਦ ਸਿੰਘਾਂ ਵਿੱਚ ਇੰਨੀ ਤਾਕਤ ਹੈ ਨਾ ਖਾਲਸਾ ਜੀ, ਅਜਮਾ ਕੇ ਵੇਖ ਲੈਣਾ ਖਾਲਸਾ ਜੀ ਕਿ ਤੁਹਾਡੇ ਹਰੇਕ ਕਾਜ ਵਿਹਾਰ 'ਚ ਸਿੱਧ ਹੋਣਗੇ। ਕਦੇ ਵੀ ਕੋਈ ਕਸ਼ਟ, ਰੋਗ, ਬਿਮਾਰੀ ਦੱਬ ਨਹੀਂ ਸਕਦੀ ਖਾਲਸਾ ਜੀ। ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਖਾਲਸਾ ਜੀ, Waheguru ਜਦੋਂ ਸਾਡੀ ਰਕਸ਼ਾ ਕਰਦਾ ਹੈ ਨਾ, ਤਾਂ ਅਸੀਂ ਸਾਡੇ ਮੂੰਹੋਂ ਆਟੋਮੈਟਿਕ ਨਿਕਲਦਾ ਹੈ, ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ, ਤਵ ਚਰਨਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਪ੍ਰਤਿਪਾਰਾ। ਖਾਲਸਾ ਜੀ, Waheguru ਦਾ ਸ਼ੁਕਰਾਨਾ ਕਰਿਆ ਕਰੋ ਕਿ ਸਾਨੂੰ ਉਹਨਾਂ ਨੇ ਚੰਗਾ ਜੀਵਨ ਦਿੱਤਾ ਹੈ, ਦੋ ਅੱਖਾਂ ਦਿੱਤੀਆਂ ਹਨ ਪਰਮਾਤਮਾ ਦੇ ਦਰਸ਼ਨ ਕਰਨ ਨੂੰ, ਜਿਹਵਾ ਦਿੱਤੀ ਹੈ ਗੁਰਬਾਣੀ ਪਾਠ ਪੜ੍ਹਨ ਨੂੰ, ਅਤੇ ਖਾਲਸਾ ਜੀ ਚੱਲਣ ਫਿਰਨ ਲਾਇਕ ਕੀਤਾ ਹੈ ਪਰਮਾਤਮਾ ਨੇ। ਅੱਠੇ ਪਹਿਰ ਚਾਰੇ ਪਹਿਰ ਸ਼ੁਕਰਾਨਾ ਕਰਨਾ ਚਾਹੀਦਾ ਹੈ। ਸ਼ਹੀਦ ਸਿੰਘਾਂ ਦੀ ਜੋਤ ਘਰ ਵਿੱਚ ਜਗਾਉਣੀ ਚਾਹੀਦੀ ਹੈ। ਤੁਸੀਂ ਖੁਦ ਵੇਖੋਗੇ ਚਮਤਕਾਰ ਖਾਲਸਾ ਜੀ। ਬਹੁਤ ਹੀ ਵਿਸ਼ਵਾਸ ਸ਼ਰਧਾ ਨਾਲ ਖਾਲਸਾ ਜੀ। Waheguru ji ਕਾ ਖਾਲਸਾ, ਸ਼੍ਰੀ Waheguru ਜੀ ਕੀ ਫਤਿਹ। ਜਿਨ੍ਹਾਂ ਨੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਖਾਲਸਾ ਜੀ, ਉਹ ਸਬਸਕ੍ਰਾਈਬ ਕਰਨਾ, ਕਮੈਂਟ ਵਿੱਚ Waheguru ਜ਼ਰੂਰ ਲਿਖਿਓ। Waheguru ਜੀ ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ।